Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਾਢੇ ਤਿੰਨ ਲੱਖ ਬੰਦਾ ਪੰਜਾਬ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਈਸਾਈ ਬਣਿਆ ਹੈ। ਅੰਮ੍ਰਿਤਸਰ ਦੀ ਧਰਤੀ ਜੋ Sikhi ਦਾ ਧੁਰਾ ਹੈ, ਉਸ ਅੰਮ੍ਰਿਤਸਰ ਦੀ ਧਰਤੀ ਤੇ ਹਰ ਹਫ਼ਤੇ ਤਿੰਨ ਤੋਂ ਚਾਰ ਵੱਡੇ ਵੱਡੇ ਈਸਾਈਅਤ ਦੇ ਪ੍ਰਚਾਰ ਵਾਲੇ ਇਵੈਂਟ ਲੱਗਦੇ ਨੇ ਤੇ ਬਾਕੀ ਡੇਰੇਦਾਰ ਲੋਕਾਂ ਨੂੰ Sikhi ਦੇ ਨਾਲ ਤੋੜ ਰਹੇ ਨੇ। ਇਸ ਦਾ ਵੀ ਇੱਕ ਵੱਖਰਾ ਹੀ ਡਾਟਾ ਨਿਕਲ ਜਾਏਗਾ। ਪਰ ਸਾਡੇ ਕੁਝ ਪ੍ਰਚਾਰਕਾਂ ਦਾ ਕੀ ਪ੍ਰਚਾਰ ਹੋ ਰਿਹਾ ਹੈ ਕਿ ਇਹ ਜੀ ਚੌਪਹਿਰਾ ਤਾਂ ਇੱਕ ਪਖੰਡ ਹੈ, ਇਹ Sikhi ਸਿਧਾਂਤਾਂ ਦੇ ਅਨੁਸਾਰ ਨਹੀਂ ਆਉਂਦਾ ਹੈ। ਨਿੱਤ Sikhi ਤੇ ਹਮਲੇ ਕੀਤੇ ਜਾ ਰਹੇ ਨੇ, ਨਿੱਤ ਪੱਗਾਂ ਲਹਿ ਰਹੀਆਂ ਨੇ, ਚੁੰਨੀਆਂ ਲਹਿ ਰਹੀਆਂ ਨੇ, ਪਰ ਇਹਨਾਂ ਨੂੰ ਕੀ, ਇਹਨਾਂ ਨੇ ਤਾਂ ਨਿੱਤ ਆਪਣਾ ਹੀ ਕੋਈ ਨਾ ਕੋਈ ਰੰਡੀ ਰੋਣਾ ਰੋਈ ਜਾਣਾ ਹੈ। ਜਿਹੜੇ ਪ੍ਰਚਾਰਕ ਗੁਰਬਾਣੀ ਪਾਠ ਕਰਨ ਤੇ ਉਂਗਲ ਚੱਕਦੇ ਆ, ਉਹਨਾਂ ਦੀ ਇਹ ਸਮਝਾਉਣ ਦੀ ਕੀ ਆਪਣੀ ਪ੍ਰਾਪਤੀ ਆ? ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਆਉਣ ਦੇ ਲਈ ਉਹਨਾਂ ਨੇ ਕੀ ਯੋਗਦਾਨ ਪਾਇਆ ਹੈ? ਲੋਕਾਂ ਨੂੰ ਧਰਮ ਤੋਂ ਦੂਰ ਕਰਨ ਤੋਂ ਬਿਨਾਂ ਉਹਨਾਂ ਨੇ ਕੀ ਯੋਗਦਾਨ ਦਿੱਤਾ ਹੈ? ਜਿਹੜੇ ਪ੍ਰਚਾਰਕ ਇਹ ਆਖਦੇ ਨੇ ਕਿ ਚੌਪਹਿਰਾ ਸਾਹਿਬ Sikhi ਸਿਧਾਂਤਾਂ ਦੇ ਅਨੁਸਾਰ ਨਹੀਂ ਆਉਂਦੇ, ਉਹ ਜਰਾ ਇਹ ਤਾਂ ਦੱਸ ਦੇਣ ਕਿ ਐਸ ਜੀ ਪੀ ਸੀ ਕਿਹੜੇ Sikhi ਸਿਧਾਂਤਾਂ ਦੇ ਵਿੱਚ ਆਉਂਦੇ ਨੇ, ਗੁਰਦੁਆਰੇ ਕਿਹੜੇ ਸਿਧਾਂਤ ਚ ਆਉਂਦੇ ਨੇ, ਕਿਉਂਕਿ ਇੱਥੇ ਤਾਂ ਘਰ ਘਰ ਅੰਦਰ ਧਰਮਸਾਲ ਦਾ ਹੀ ਕਨਸੈਪਟ ਹੈ। ਗੁਰਦੁਆਰਾ ਕਮੇਟੀਆਂ ਦੇ ਵੱਲੋਂ ਮਿਲਦੇ ਹੋਏ ਲਿਫਾਫੇ ਇਹ ਕਿਹੜੇ Sikhi ਸਿਧਾਂਤਾਂ ਦੇ ਵਿੱਚ ਆਉਂਦੇ ਨੇ? ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵੀ ਤੁਸੀਂ ਪੰਥ ਨੂੰ ਭੰਡਦੇ ਹੀ ਹੋ, ਉੱਥੇ ਲੋਕ ਦੋ ਦਿਨ ਦੇ ਲਈ ਹੀ ਗੁਰਦੁਆਰਾ ਸਾਹਿਬ ਆਉਂਦੇ ਨੇ। ਕੀ ਤੁਸੀਂ ਕਦੇ ਉਹਨਾਂ ਨੂੰ ਇਹ ਚੀਜ਼ ਸਮਝਾਈ ਹੈ ਕਿ ਸਿੰਘੋ, ਗੁਰਦੁਆਰਾ ਸਾਹਿਬ ਸਿਰਫ ਦੋ ਦਿਨ ਵਾਸਤੇ ਨਹੀਂ, ਨਿੱਤ ਹੀ ਆਓ? ਇਹ ਤਾਂ ਤੁਸੀਂ ਕਦੇ ਆਖਿਆ ਨਹੀਂ ਕਿ ਦੋ ਦਿਨ ਹੀ ਗੁਰਦੁਆਰਾ ਸਾਹਿਬ ਆਉਂਦੇ ਹੋ, ਇਹ ਕਿਹੜਾ ਸਿਧਾਂਤ ਹੈ? ਤੁਸੀਂ ਕਦੇ ਇਸ ਚੀਜ਼ ਤੇ ਉਂਗਲ ਤਾਂ ਚੱਕੀ ਨਹੀਂ ਕਿ ਤੁਸੀਂ ਸਿਰਫ ਦੋ ਦਿਨ ਹੀ ਗੁਰਦੁਆਰਾ ਸਾਹਿਬ ਆਉਂਦੇ ਹੋ, ਇਹ ਕਿਹੜਾ Sikhi ਸਿਧਾਂਤ ਹੈ? ਅੱਜ ਕੱਲ੍ਹ ਤਾਂ ਲੰਗਰ ਵੀ ਮਸ਼ੀਨਾਂ ਦੇ ਨਾਲ ਪੱਕ ਰਹੇ ਨੇ, ਇਹ ਕੈਸਾ Sikhi ਸਿਧਾਂਤ ਹੈ? ਸਿਧਾਂਤ ਉਹ ਨਹੀਂ ਜੋ ਦੂਸਰੇ ਕਰਨ ਤਾਂ ਉਹ ਮਾੜਾ, ਤੁਸੀਂ ਕਰੋ ਤਾਂ ਚੰਗਾ। ਗਲਾਸ ਅੱਧਾ ਖਾਲੀ ਕਿਉਂ ਵੇਖਣਾ ਹੈ, ਅੱਧਾ ਭਰਿਆ ਹੋਇਆ ਵੀ ਵੇਖ ਲਓ। ਜੇ ਕੋਈ ਬੰਦਾ, ਕੋਈ ਬੀਬੀ ਐਤਵਾਰ ਨੂੰ ਚੁਪਹਿਰੇ ਤੇ ਪਾਠ ਕਰ ਰਿਹਾ ਹੈ ਤੇ ਤੁਸੀਂ ਅਰਦਾਸ ਕਰੋ ਕਿ ਉਹ ਇੱਕ ਦਿਨ ਦੀ ਥਾਂ ਤੇ ਹਰ ਰੋਜ਼ ਗੁਰਬਾਣੀ ਦੇ ਨਾਲ ਜੁੜ ਜਾਣ। ਜਿਵੇਂ ਇੱਕ ਮੱਖੀ ਹੁੰਦੀ ਹੈ, ਉਹ ਸਾਰੀਆਂ ਚੰਗੀਆਂ ਥਾਵਾਂ ਛੱਡ ਕੇ ਗੰਦਗੀ ਵਾਲੇ ਸਥਾਨ ਤੇ ਜਾਂਦੀ ਹੈ, ਉਹੀ ਹਾਲ ਇਹਨਾਂ ਸੋ ਕਾਲਡ ਪ੍ਰਚਾਰਕਾਂ ਦਾ ਹੈ, ਜਿਨ੍ਹਾਂ ਨੇ ਚੰਗੀ ਗੱਲ ਛੱਡ ਕੇ ਉਸ ਕੰਮ ਦੇ ਵਿੱਚ ਨੁਕਸ ਕੱਢਣਾ ਹੈ ਤੇ ਹਰ ਇੱਕ ਕੰਮ ਨੂੰ ਭੰਡਣਾ ਹੈ ਜਿਹੜਾ ਕਿਸੇ ਨੂੰ ਧਰਮ ਦੇ ਨਾਲ ਜੋੜ ਰਿਹਾ ਹੈ। ਕੋਈ ਬੀਬੀ, ਕੋਈ ਭਾਈ ਚੁਪਹਿਰੇ ਦੇ ਨਾਮ ਤੇ ਪਾਠ ਕਰ ਰਿਹਾ ਹੈ ਤੇ ਤੁਹਾਨੂੰ ਇਹ ਕਹਿਣਾ ਚਾਹੀਦਾ ਹੈ ਕਿ ਸ਼ੁਕਰ ਆ ਪੰਥ ਗੁਰਬਾਣੀ ਦੇ ਲੜ ਲੱਗ ਰਿਹਾ ਹੈ, ਜਾਂ ਫਿਰ ਤੁਸੀਂ ਵੀ ਚਾਹੁੰਦੇ ਹੋ ਕਿ ਉਹੀ ਸਿੱਖ ਜਾ ਕੇ ਕਿਸੇ ਨਾ ਕਿਸੇ ਮੜੀਆਂ ਤੇ ਮੱਥਾ ਟੇਕਣ, ਜਾਂ ਉਹ ਡੇਰਿਆਂ ਤੇ ਜਾਣ, ਜਾਂ ਫਿਰ ਉਹ ਈਸਾਈ ਬਣਨ। ਤੁਸੀਂ ਤਾਂ ਸਗੋਂ ਉਹਨਾਂ ਨੂੰ ਇਹ ਕਹੋ ਕਿ ਇੱਕ ਦਿਨ ਨਹੀਂ, ਗੁਰਬਾਣੀ ਹਰ ਰੋਜ਼ ਪੜ੍ਹੋ। ਤੁਸੀਂ ਇਹ ਕਹੋ ਕਿ ਇੱਕ ਦਿਨ ਗੁਰਬਾਣੀ ਪੜ੍ਹਨ ਦੇ ਨਾਲ ਤੁਹਾਡੇ ਸਾਰੇ ਕਾਰਜ ਸਵਾਰ ਹੋ ਰਹੇ ਹਨ, ਤਾਂ ਜੋ ਰੋਜ਼ ਪੜ੍ਹੋਗੇ ਤੁਹਾਡਾ ਹੱਥ ਪੱਤ ਸਵਾਰਿਆ ਜਾਊ। ਚੁਪਹਿਰਾ ਕੱਟਣ ਗਈ ਹੋਈ ਸੰਗਤ ਦੇ ਵਿੱਚ ਬਹੁਤ ਗੁਰਸਿੱਖ ਲੱਭ ਜਾਣਗੇ, ਉੱਥੋਂ ਬਹੁਤ ਕੁਝ ਪ੍ਰਾਪਤ ਕਰਕੇ ਮੁੜ ਰਹੇ ਨੇ, ਪਰ ਅਸੀਂ ਤਾਂ ਸਿਰਫ ਨਿੰਦਾ ਹੀ ਕਰਨੇ ਆ।
B B C ਦੀ ਡਾਕੂਮੈਂਟਰੀ ਆ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਬਾਰੇ। ਈਸਾਈਅਤ ਦੇ ਵਿੱਚ ਹੁਣ ਭਰੋਸਾ ਰੱਖਣ ਵਾਲੇ ਸਿੰਘਾਂ ਦੀ ਜ਼ਰਾ ਕਹਾਣੀ ਸੁਣੋ। ਡਿਪਰੈਸ਼ਨ, ਮੈਂਟਲ ਹੈਲਥ ਦੇ ਸ਼ਿਕਾਰ ਲੋਕ ਉੱਥੇ ਜਾ ਪਹੁੰਚਦੇ ਆ, ਪਰ ਇੱਥੇ ਪੰਥ ਦੇ ਵਿੱਚ ਬਣੀ ਹੋਈ ਕਾਮਰੇਡੀ ਨੇ ਹੀ ਲੋਕਾਂ ਨੂੰ ਗੁਰੂ ਦੇ ਨੇੜੇ ਨਹੀਂ ਲੱਗਣ ਦਿੱਤਾ। ਜੇਕਰ ਲੋਕ ਗੁਰੂ ਦੇ ਨੇੜੇ ਆਉਂਦੇ ਆ ਤਾਂ ਸਾਡੀ ਬੱਖੀ ਦੇ ਵਿੱਚ ਪੀੜ ਹੋ ਜਾਂਦੀ ਆ। ਸਾਡੇ ਕੁਝ ਤੱਤ ਗੁਰਮਤਿ ਪ੍ਰਚਾਰਕਾਂ ਵਾਲੇ ਪੰਜਾਬ ਦੇ ਵਿੱਚ ਹੋ ਰਹੀ ਤਬਦੀਲੀ ਦੇ ਵਿਰੋਧ 'ਚ ਕੁਝ ਕੀਤਾ ਹੋਏ ਤਾਂ ਜ਼ਰੂਰ ਦੱਸਿਓ। ਸਾਰੇ ਅੱਕੜ ਇਹਨਾਂ ਨੇ ਵਿਵਾਦ ਖੜਾ ਕਰਨ ਨੂੰ ਹੀ ਮਾਰਨੇ ਹੁੰਦੇ ਆ। ਪੰਜਾਬ ਦੀ ਪੇਂਡੂ ਆਬਾਦੀ ਦਾ ਬਾਬਾ ਬੁੱਢਾ ਸਾਹਿਬ ਜੀ ਤੇ ਬਹੁਤ ਭਰੋਸਾ ਹੈ ਤੇ ਪੰਜਾਬ ਦੀ ਸ਼ਹਿਰੀ ਆਬਾਦੀ ਦਾ ਬਾਬਾ ਦੀਪ ਸਿੰਘ ਜੀ ਤੇ। ਇਹ ਚੁਪਹਿਰਾ ਵੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਸ਼ਹੀਦਾਂ ਸਾਹਿਬ ਤੋਂ ਹੀ ਸ਼ੁਰੂ ਹੋਇਆ। ਅੱਜ ਵੀ ਐਤਵਾਰ ਨੂੰ ਉੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ। ਲੋਕ ਆਪਣੀ ਨਿੱਜੀਆਂ, ਘਰੇਲੂ, ਬੱਚਿਆਂ ਦੀਆਂ ਜਾਂ ਹੋਰ ਮੰਗਾਂ ਦੇ ਲਈ ਉੱਥੇ ਚੌਪਹਿਰਾ ਸਾਹਿਬ ਦਾ ਪਾਠ ਕੱਟਣ ਆਉਂਦੇ ਆ ਤੇ ਉੱਥੇ ਅਰਦਾਸ ਕਰਦੇ ਆ। ਉਹਨਾਂ ਦਾ ਬਾਬਾ ਦੀਪ ਸਿੰਘ ਜੀ ਦੇ ਵਿੱਚ ਭਰੋਸਾ ਬੱਝਿਆ ਹੋਇਆ ਹੈ ਕਿ ਚੌਪਹਿਰਾ ਸਾਹਿਬ ਦੇ ਰਾਹੀਂ ਉਹਨਾਂ ਦੀਆਂ ਸਾਰੀਆਂ ਅਰਦਾਸਾਂ ਪੂਰੀਆਂ ਹੋ ਜਾਣਗੀਆਂ। ਅੱਜ ਕੱਲ੍ਹ ਲੋਕ ਏਸੀ ਦੇ ਵਿੱਚ ਬੈਠ ਕੇ ਵੀ ਪਾਠ ਨਹੀਂ ਕਰ ਪਾਉਂਦੇ, ਉੱਥੇ ਲੋਕ ਵਰਦੇ ਮੀਂਹ ਦੇ ਵਿੱਚ, ਪੈਂਦੀ ਗਰਮੀ ਦੇ ਵਿੱਚ, ਸੜਕਾਂ ਦੇ ਵਿੱਚ ਬੈਠ ਕੇ ਪਾਠ ਕਰਦੇ ਨੇ। ਤਕਲੀਫ ਕਾਹਦੀ ਆ? ਵੈਸੇ ਵੀ ਸਿੰਘ ਮਰੇ ਜੰਮੇ ਗੁਰੂ ਦੇ ਅੱਗੇ ਅਰਦਾਸ ਕਰਦਾ ਹੈ, ਖੁਸ਼ੀ ਤੇ ਵਿਆਹ ਤੇ ਗੁਰੂ ਦੇ ਅੱਗੇ ਅਰਦਾਸ ਕਰਦਾ ਹੈ। ਹੁਣ ਦੁਨਿਆਵੀ ਮੰਗਾਂ ਦੇ ਲਈ ਵੀ ਹੀ ਸਿੱਖ ਗੁਰੂ ਦੇ ਅੱਗੇ ਹੀ ਅਰਦਾਸ ਕਰੇਗਾ। ਸਰੀਰਕ ਦੁੱਖ ਆਉਣ ਤੇ ਸਿੱਖ ਗੁਰੂ ਦੇ ਅੱਗੇ ਅਰਦਾਸ ਵੀ ਕਰਦਾ ਹੈ ਤੇ ਹਸਪਤਾਲ ਵੀ ਜਾਂਦਾ ਹੈ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਸਿੱਖ ਹੁਣ ਗੁਰੂ ਘਰ ਦੇ ਥਾਂ ਤੇ ਮੜੀਆਂ ਤੇ ਜਾਣ ਜਾਂ ਫਿਰ ਈਸਾਈ ਬਣਨ ਤੇ ਉੱਥੇ ਜਾ ਕੇ ਅਰਦਾਸ ਕਰਨ? ਇਹ ਵੱਡੇ ਪ੍ਰਚਾਰਕ ਇਹ ਕਿਉਂ ਨਹੀਂ ਆਖਦੇ, ਚੁਪਹਿਰਾ ਕੱਟਣ ਵਾਲੇ ਸਿੱਖੋ, ਅੱਜ ਤੁਸੀਂ ਬਾਬਾ ਦੀਪ ਸਿੰਘ ਜੀ ਤੇ ਐਡਾ ਭਰੋਸਾ ਕਰਕੇ ਇੰਨੀਆਂ ਦਾਤਾਂ ਪ੍ਰਾਪਤ ਕਰ ਰਹੇ ਹੋ। ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਝੁਕ ਗਏ ਤਾਂ ਤੁਸੀਂ ਸੋਚੋ ਤੁਹਾਡੀਆਂ ਸੱਤਾਂ ਪੀੜ੍ਹੀਆਂ ਤਰ ਜਾਣਗੀਆਂ। ਆਓ ਗੁਰੂ ਦੇ ਲੜ ਲੱਗੀਏ, ਤੁਹਾਡੀ ਗੁਰਬਾਣੀ ਦੀ ਜਿਹੜੀ ਇੱਕ ਦਿਨ ਦੀ ਪ੍ਰੀਤ ਹੈ ਉਸ ਨੂੰ ਪੂਰੀ ਜ਼ਿੰਦਗੀ ਦਾ ਕਰ ਲਓ। ਪਰ ਸਾਨੂੰ ਤਾਂ ਖਾਮੀਆਂ ਲੱਭਣ ਦੀ ਆਦਤ ਹੈ। ਵਿਊਜ਼ ਪਾਉਣ ਦੀ ਦੌੜ, ਵਿਵਾਦ ਪਾਉਣ ਦਾ ਚਸਕਾ ਟਿਕਣ ਨਹੀਂ ਦਿੰਦਾ। ਇਹ ਪ੍ਰਚਾਰਕ ਨਾ ਸਾਡੇ ਦੁਸ਼ਮਣ ਨੇ, ਨਾ ਅਸੀਂ ਇਹਨਾਂ ਦੇ ਦੁਸ਼ਮਣ ਹਾਂ, ਪਰ ਇਹਨਾਂ ਨੇ ਜੋ ਤਰੀਕਾ ਲੱਭਿਆ ਹੈ ਉਹ ਬਿਲਕੁਲ ਹੀ ਗਲਤ ਹੈ। ਜੇਕਰ ਇਹ Sikhi ਸਿਧਾਂਤਾਂ ਦੀ ਗੱਲ ਕਰਦੇ ਆ ਤਾਂ ਪੈਸੇ ਲੈ ਕੇ ਕਥਾ ਕਰਨੀ ਇਹ ਕਿਹੋ ਜਿਹਾ Sikhi ਸਿਧਾਂਤ ਹੈ? ਇਹ ਕਿਉਂ ਕਰਨਾ ਹੈ? ਜੋੜ ਤਾਂ ਤੁਸੀਂ ਵੀ ਲੋਕਾਂ ਨੂੰ ਗੁਰਬਾਣੀ ਦੇ ਨਾਲ ਹੀ ਰਹੇ ਹੋ, ਔਰ ਇਹ ਵੀ ਤਾਂ Sikhi ਸਿਧਾਂਤ ਨਹੀਂ ਹੈ। ਗੱਲ ਸਿਰਫ ਇੰਨੀ ਹੈ ਕਿ ਭਾਵੇਂ ਚੌਪਹਿਰਾ ਸਾਹਿਬ Sikhi ਸਿਧਾਂਤਾਂ ਦੇ ਵਿੱਚ ਨਹੀਂ ਆਉਂਦਾ, ਪਰ ਇਹ ਵੀ ਤਾਂ ਲੋਕਾਂ ਨੂੰ ਗੁਰਬਾਣੀ ਦੇ ਨਾਲ ਹੀ ਜੋੜ ਰਿਹਾ ਹੈ। ਅੰਮ੍ਰਿਤਸਰ ਸ਼ਹਿਰ ਹਰ ਹਫ਼ਤੇ ਇੱਕ ਤੋਂ ਦੋ ਲੱਖ ਬੰਦਾ ਈਸਾਈ ਪ੍ਰੋਗਰਾਮਾਂ ਦੇ ਵਿੱਚ ਜਾਂਦਾ ਹੈ। ਜੇ ਪੰਜਾਹ ਹਜ਼ਾਰ ਗੁਰਦੁਆਰੇ ਚਲੇ ਜਾਣਗੇ ਤਾਂ ਕੀ ਦਿੱਕਤ ਹੈ?
ਬਹੁਤ ਗੱਲਾਂ ਅਜਿਹੀਆਂ ਨੇ ਜੋ ਸਮੇਂ ਦੀ ਮੰਗ ਅਨੁਸਾਰ ਚੱਲ ਪੈਂਦੀਆਂ, ਜਿਵੇਂ ਸ਼੍ਰੋਮਣੀ ਕਮੇਟੀ ਦੀ ਸਿੱਖ ਸਿਧਾਂਤਾਂ ਦੇ ਵਿੱਚ ਕੋਈ ਥਾਂ ਨਹੀਂ, ਪਰ ਸਮੇਂ ਦੀ ਲੋੜ ਬਣੀ ਤਾਂ ਕਮੇਟੀ ਬਣ ਗਈ। ਇਸੇ ਤਰ੍ਹਾਂ ਜਦੋਂ ਸਾਰਾ ਪੰਜਾਬ ਧਰਮ ਤੋਂ ਪਾਸੇ ਜਾ ਰਿਹਾ ਹੈ, ਈਸਾਈ ਬਣ ਰਿਹਾ ਹੈ, ਤਾਂ ਕੋਈ ਢੋ ਮੌਕਾ ਤਾਂ ਬਣ ਰਿਹਾ ਹੈ ਜੋ ਸਾਰੇ ਲੋਕਾਂ ਨੂੰ Sikhi ਦੇ ਨਾਲ ਜੋੜ ਰਿਹਾ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਉਹ ਸਾਰੇ ਮਣੀਆਂ ਤੇ ਜਾਣ ਜਾਂ ਫਿਰ ਈਸਾਈ ਬਣਨ? ਜਾਂ ਤਾਂ ਇਹ ਵੱਡੇ ਪ੍ਰਚਾਰਕ ਜਾ ਕੇ ਉਹਨਾਂ ਈਸਾਈ ਪ੍ਰੋਗਰਾਮਾਂ ਨੂੰ ਬੰਦ ਕਰਨ ਤਾਂ ਤਾਂ ਗੱਲ ਮੰਨੀ ਵੀ ਜਾਏ, ਤਾਂ ਇਹ ਗੱਲ ਮੰਨੀ ਜਾਏ ਕਿ ਗੁਰੂ ਸਾਹਿਬਾਨ ਦੀ ਧਰਤੀ ਤੇ ਕੋਈ ਪਖੰਡ ਨਹੀਂ ਕਰਦਾ, ਪਰ ਉਧਰ ਮੂੰਹ ਕੋਈ ਵੀ ਨਹੀਂ ਕਰਦਾ। ਠੀਕ ਹੈ ਕਿ ਚੌਪਹਿਰਾ ਸਾਹਿਬ ਕਿਸੇ ਵੀ ਸਿਧਾਂਤ ਦੇ ਵਿੱਚ ਨਹੀਂ ਆਉਂਦਾ ਤੇ ਇੱਕ ਦਿਨ ਮਿੱਥ ਕੇ ਪਾਠ ਕਰਨਾ ਵੀ ਕੋਈ ਸਿਧਾਂਤ ਨਹੀਂ ਹੈ। ਇਹ ਵੀ ਮੰਨ ਲਿਆ ਕਿ ਚੁਪਹਿਰੇ ਦੇ ਨਾਮ ਤੇ ਕਈ ਲੋਕਾਂ ਦੀਆਂ ਦੁਕਾਨਾਂ ਵੀ ਚੱਲ ਰਹੀਆਂ ਨੇ, ਪਰ ਵਿਚਾਰਨ ਵਾਲੀ ਗੱਲ ਹੈ ਕਿ Sikhi ਭਰੋਸੇ ਦਾ ਵਿਸ਼ਾ ਹੈ। ਜੇਕਰ ਕਿਸੇ ਦਾ Sikhi ਦੇ ਉੱਪਰ ਭਰੋਸਾ ਬਣਦਾ ਹੈ ਤਾਂ ਉਸ ਦੇ ਵਿੱਚ ਮਾੜਾ ਕੀ ਹੈ ਕਿ ਚੁਪਹਿਰੇ ਦੇ ਵਿੱਚ ਕੋਈ ਕਰਮਕਾਂਡ ਕੀਤੇ ਜਾਂਦੇ ਹਨ, ਉੱਥੇ ਗੰਗਾ ਦੇ ਵਿੱਚ ਡੁਬਕੀਆਂ ਲਵਾਈਆਂ ਜਾਂਦੀਆਂ ਨੇ? ਨਹੀਂ, ਉੱਥੇ ਤਾਂ ਗੁਰਬਾਣੀ ਹੀ ਪੜ੍ਹੀ ਜਾਂਦੀ ਹੈ, ਗੁਰਬਾਣੀ ਸਿਮਰਨ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਗਲਤ ਕੀ ਹੈ? ਆਹ ਗੱਲ ਸਹੀ ਹੈ ਕਿ ਜੋ ਸਿਧਾਂਤ ਨਹੀਂ ਹੈ ਉਹ ਨਹੀਂ ਹੈ, ਪਰ ਮਸਲਾ ਇੰਨਾ ਹੈ ਕਿ ਜੋ ਚੀਜ਼ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜ ਰਿਹਾ ਹੈ ਉਸ ਚੀਜ਼ ਦੀ ਨਿੰਦਾ ਨਾ ਕਰੋ। ਇੱਥੇ ਗੱਲ ਇਹ ਹੈ ਕਿ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ ਕਿ ਤੋੜਨਾ ਹੈ। ਪੰਜਾਬ ਦੇ ਵਿੱਚ ਪਹਿਲਾਂ ਹੀ ਕਈ ਸਾਰੇ ਮਸਲੇ ਨੇ, ਪੰਜਾਬ ਦੀਆਂ ਨਹਿਰੀ ਪਾਣੀ ਵਾਲਾ ਮਸਲਾ, ਬੱਲੀ ਸਿੰਘਾਂ ਦਾ ਮਸਲਾ, ਪੰਜਾਬ ਦੇ ਪੁੱਤਾਂ ਤੇ ਰੋਜ਼ ਵਰਦੀ ਐਨ ਐਸ ਏ ਦਾ ਮਸਲਾ, ਪੰਜਾਬ ਦੇ ਵਿੱਚ ਨਸ਼ਿਆਂ ਦਾ ਮਸਲਾ, ਕਿੰਨੇ ਹੀ ਸਾਰੇ ਮਸਲੇ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਬਾਰੇ ਗੱਲ ਕਰੋ, ਕਰੋ ਪ੍ਰਚਾਰ, ਲਾਓ ਸਟੇਜਾਂ, ਪਰ ਐ ਬੁੜੀਆਂ ਦੇ ਵਾਂਗ ਮਿਹਣੇ ਜੇ ਨਾ ਮਾਰੋ ਕਿ ਤੁਸੀਂ ਚੁਪਹਿਰਾ ਨਹੀਂ ਆਖਣਾ। ਕੋਈ ਗੱਲ ਨਹੀਂ, ਨਾਮ ਸਿਮਰਨ ਸਮਾਗਮ ਕਹਿ ਲੋ, ਕਿਹੜਾ ਬੇਲਣੇ ਚਬਾ ਆਈ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਪਾਏ, ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।